ਤੁਸੀਂ ਭਾਜੀ ਦੇ ਸਾਡੇ, ਮੈਂ ਤੁਹਾਡੀ ਭੈਣ ਆ ਭਾਜੀ।
ਨਹੀਂ, ਹਾਂ, ਭੈਣ ਆ ਮੇਰੀ, ਭੈਣ ਆ ਮੇਰੀ। ਕੋਈ ਨਾ ਮਾਂ, ਰੋਣਾ ਨਹੀਂ ਗਾ, ਰੋਣਾ ਨਹੀਂ ਗਾ।
ਭਾਜੀ ਦੇ ਸੌਦਾ
ਹਰੀ ਦਾ ਚੇਤਾ ਆਉਂਦਾ? ਨਾ, ਰੋਣਾ ਨਹੀਂ, ਰੋਣਾ ਨਹੀਂ। ਮੇਰੀ ਵੱਡੀ ਭੈਣ ਨੇ। ਮਾਤਾ ਜੀ ਦੇ ਹਸਬੰਡ ਦੀ ਵੀ ਡੈਥ ਹੋ ਗਈ ਸੀ। ਮਾਤਾ ਇਕੱਲੀ ਹੋਈ ਪਈ ਸੀ ਘਰ ਦੇ ਵਿੱਚ। ਉਹ ਘਰ ਵੀ ਵੱਢ ਖਾਣ ਨੂੰ ਆਉਂਦਾ ਸੀ, ਜਿਹੜਾ ਕੱਲੀ ਕੱਲੀ ਇੱਟ ਲਾ ਲਾ ਕੇ ਦੋਨਾਂ ਜਣਿਆਂ ਨੇ ਬਣਾਇਆ ਸੀ। ਦਾ ਰੱਖਣਾ ਮੇਰੀ ਵੱਡੀ ਭੈਣ ਨੇ, ਰੋਣਾ ਨੀਗਾ। ਤਾਂ ਵੱਡੇ ਹੌਸਲੇ ਵਾਲੀ ਆ ਨਾ। ਨਹੀਂ ਮੇਰੇ
ਤੁਸੀਂ ਮੇਰੇ ਤੁਸੀਂ ਭਾਜੀ ਦੇ ਸਾਡੇ, ਮੈਂ ਤੁਹਾਡੀ ਭੈਣ ਆ ਭਾਜੀ।
ਨਹੀਂ, ਹਾਂ, ਭੈਣ ਆ ਮੇਰੀ, ਭੈਣ ਆ ਮੇਰੀ। ਰੋਣਾ ਨੀ ਗਾ, ਰੋਣਾ ਨਹੀਂ, ਰੋਣਾ ਨੀ। ਨਾ ਮੇਰੀ, ਨਾ ਮੇਰੀ ਭੈਣ। ਰੱਖੜੀਆਂ ਪਰਸੋਂ ਨੂੰ ਤੂੰ ਮੇਰੇ ਰੱਖੜੀ ਬੰਨਣੀ ਆ, ਬੰਨੇਗੀ ਨਾ ਰੱਖੜੀ ਮੇਰੇ? ਹਾਂ, ਰੋਣਾ ਨੀ, ਰੋਣਾ ਨਹੀਂ।
ਭਾਜੀ ਕਿੱਧਰ ਛੱਡ ਕੇ ਆਉਣਾ ਮੈਨੂੰ?
ਛੇਤੀ ਚੱਲਾਂਗੇ ਆਪਾਂ, ਛੇਤੀ ਚੱਲਾਂਗੇ। ਥੋੜੀ ਤਕੜੀ ਹੋ ਜਾ, ਫਿਰ ਚੱਲ।
ਇਹ ਛੱਡਿਆ ਮੈਨੂੰ, ਭੈਣਾਂ ਨੇ ਆਉਣਾ, ਕਿਧਰੋਂ ਘਲਾਉਣਾ।
ਕੋਈ ਨਾ, ਚੱਲ ਬੜਾ।
ਹਰੀ ਮਰ ਗਿਆ ਕਰਕੇ।
ਕੋਈ ਨਾ ਮਾਂ, ਰੋਣਾ ਨਹੀਂ ਗਾ, ਰੋਣਾ ਨਹੀਂ ਗਾ।
ਭਾਜੀ ਦੇ ਸੌਦਾ
ਹਰੀ ਦਾ ਚੇਤਾ ਆਉਂਦਾ? ਨਾ, ਰੋਣਾ ਨੀ, ਰੋਣਾ ਨਹੀਂ। ਮੇਰੀ ਵੱਡੀ ਭੈਣ ਨੇ ਹੌਸਲਾ ਰੱਖਣਾ, ਮੇਰੀ ਵੱਡੀ ਭੈਣ ਨੇ, ਰੋਣਾ ਨੀ ਗਾ। ਤਾਂ ਵੱਡੇ ਹੌਸਲੇ ਵਾਲੀ ਆ। ਨਾ, ਰੋਣਾ ਨਹੀਂ ਪਿਆਰੋ, ਪਿਆਰੋ, ਨਾ ਰੋ, ਨਾ ਰੋ।
ਵਾਹਿਗੁਰੂ ਮੇਰੇ ਘਰ ਨੂੰ ਆਵੇ, ਮੇਰੇ ਘਰ ਨੂੰ ਆਵੇ।
ਹੂੰ, ਚੁੱਪ,
ਕਈਏ ਸੱਚਨੇ ਲੱਗਦਾ ਭਾਜੀ।
ਚੁੱਪ ਕਰ ਜਾ, ਚੁੱਪ, ਚੁੱਪ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ।
ਤੂੰ ਦੇਖ ਕੇ ਆਏ ਆ ਭਾਜੀ, ਕਿੰਨਾ ਘਰ ਬਾਰ ਵਧੀਆ ਮੇਰਾ।
ਬਾਲਾ ਸਾਰਾ ਕੁਛ ਆ ਮੇਰੀ ਮਾਂ ਕੋਲੇ ਤਾਂ, ਸਾਰਾ ਕੁਛ ਆ। ਬਾਬਾ ਜੀ ਨੇ ਸਭ ਕੁਝ ਦਿੱਤਾ ਹੋਇਆ, ਘਰ-ਬਾਰ ਸਾਰਾ ਕੁਝ ਠੀਕ ਹੋ ਜਾਣਾ। ਬਸ ਤੂੰ ਤਕੜੀ ਹੋ ਜਾ, ਬਸ ਠੀਕ ਹੋ ਜਾਣਾ, ਸਾਰਾ ਕੁਝ ਠੀਕ ਹੋ ਜਾਣਾ। ਨਾ ਰੋ ਨਾ ਪਿਆਰੋ, ਨਾ ਰੋ ਮੇਰੀ ਭੈਣ, ਨਾ ਰੋ, ਨਾ ਰੋ ਮੇਰੀ ਭੈਣ, ਨਾ ਰੋ। ਤੇਰਾ ਭਰਾ ਤੇਰੇ ਨਾਲ ਆ ਨਾ?
ਭਤੀਜਾ ਮੇਰਾ,
ਹੂੰ, ਮੈਂ ਤਾਂ ਤੇਰਾ ਭਰਾ ਵਾਂ।
ਇਹ ਤੁਸੀਂ ਭਰਾ ਆ ਭਾਜੀ, ਤੁਸੀਂ ਮੇਰਾ ਭਰਾ ਆ।
ਹਾਂ, ਸਤਪਾਲ ਤੇਰਾ ਭਤੀਜਾ ਵਾ।
ਉਹ ਮੇਰਾ ਭਤੀਜਾ ਆ।
ਦਿਲਾ ਕਿੰਨੇ ਗੇੜੇ ਮਾਰ ਗਿਆ ਉਹ। ਅੱਖਾਂ ਤੋਂ ਅੰਨਾ ਹੋਣ ਦੇ ਬਾਵਜੂਦ ਵੀ ਭੱਜਿਆ ਆਉਂਦਾ ਜਦੋਂ ਤੂੰ ਬੁਲਾਉਣੀ ਆ, ਆਉਂਦਾ ਨਾ। ਬਾਹਲਾ ਚੰਗਾ ਬੰਦਾ ਉਹ ਤਾਂ, ਬਾਹਲਾ ਹੀ ਚੰਗਾ ਬੰਦਾ ਉਹ। ਰੋਣਾ ਨੀ ਗਾ, ਰੋਣਾ ਨਹੀਂ।
ਓਏ ਮੈਂ ਸੱਤ ਮੇਰਾ ਗਲਾ ਉੱਤੇ ਪਿੰਡ ਬੇੜੇ ਗਾਣੇ ਨੂੰ, ਬੇੜਾ ਬੇੜੇ ਗਾਣੇ ਨੂੰ ਭਾਜੀ।
ਜੇ ਤੂੰ ਜੇ ਤੂੰ ਰੋਵੇਂਗੀ ਨਾ, ਫਿਰ ਹਰੀ ਨੂੰ ਹਰੀ ਨੂੰ ਚੰਗਾ ਲੱਗੂਗਾ? ਹਰੀ ਵੀ ਉੱਤੇ ਬੈਠਾ ਫਿਰ। ਕਰਾ ਦੂੰ, ਕਰਾ ਦੂੰ, ਕਰਾ ਦੂੰ। ਰੋਣਾ ਨਹੀਂ, ਚੁੱਪ ਕਰ ਜਾ, ਚੁੱਪ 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 ਚੁੱਪ। ਮਸਾਂ ਠੀਕ ਹੋਈ ਆ ਤੂੰ ਹੁਣ, ਰੋਣਾ ਨਹੀਂ, ਰੋਣਾ ਨਹੀਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਮੇਰੀ ਗੱਲ ਕਰਾਈ ਛੋਟੇ ਤੂੰ ਦੱਤੂ ਨਾ।
ਸਾਡੀ ਮਾਤਾ ਪਿਆਰੋ, ਮਾਤਾ ਪਿਆਰੋ ਹੁਣ waheguru ਜੀ ਦੀ ਕਿਰਪਾ ਨਾਲ ਠੀਕ ਹੈ ਜੀ। ਜਿਸ ਦਿਨ ਲੈ ਕੇ ਆਏ ਸੀ ਤੁਸੀਂ ਦੇਖਿਆ ਸੀ ਮਾਤਾ ਜੀ ਨੂੰ, ਮਾਤਾ ਜੀ ਦੇ ਹਸਬੰਡ ਦੀ ਵੀ ਡੈਥ ਹੋ ਗਈ ਸੀ। ਮਾਤਾ ਇਕੱਲੀ ਹੋਈ ਪਈ ਸੀ ਘਰ ਦੇ ਵਿੱਚ। ਉਹ ਘਰ ਵੀ ਵੱਢ ਖਾਣ ਨੂੰ ਆਉਂਦਾ ਸੀ, ਜਿਹੜਾ ਕੱਲੀ ਕੱਲੀ ਇੱਟ ਲਾ ਲਾ ਕੇ ਦੋਨਾਂ ਜਣਿਆਂ ਨੇ ਬਣਾਇਆ ਸੀ। ਘਰ ਵਾਲਾ ਇਹਦੇ ਚੌਂਕੀਦਾਰ ਸੀ, ਪਰ ਚੌਂਕੀਦਾਰ ਦਾ ਕੰਮ ਇਹੀ ਕਰਦੀ ਸੀ ਪਿਆਰੋ ਮਾਤਾ ਜੀ। ਕੁਦਰਤ ਤੋਂ ਹੀ, ਜਨਮ ਤੋਂ ਹੀ ਇਹਦੀ ਹਾਈਟ ਛੋਟੀ ਸੀ, ਮਸਾਂ ਢਾਈ ਫੁੱਟ ਦੀ ਹੈ ਮਾਤਾ, ਢਾਈ ਤਿੰਨ ਫੁੱਟ ਦੀ, ਪਰ ਕੰਮ ਬੰਦੇ ਵਾਂਗੂ ਕਰਦੀ ਸੀ ਆਪਦੇ ਸਾਰੇ। ਪਿੰਡ 'ਚ ਸੱਦਾ ਦੇ ਕੇ ਆਉਣਾ ਚੌਂਕੀਦਾਰੇ ਦਾ, ਤੇ ਇਹੀ ਜਾਂਦੀ ਸੀ ਸਭ ਪਾਸੇ। ਕੁਛ ਕਰਮਾਂ 'ਚ ਸੱਟ ਲੱਗਣੀ ਸੀ, ਸੱਦਾ ਦੇਣ ਗਈ ਸੀ ਪਿੰਡ 'ਚ ਕਿਸੇ ਦੇ ਘਰੇ, ਤੇ ਕੁੱਤੀ ਪੈ ਗਈ ਮਗਰ।
ਕੁੱਤੀ ਪੈ ਗਈ ਸੀ ਭਾਜੀ।
ਉਹ ਕੁੱਤੀ ਪਈ ਮਗਰ, ਇਹ ਡਿੱਗ ਪਈ। ਡਿੱਗੀ ਤਾਂ ਇਹਦੇ ਪੁੜੇ ਤੇ ਸੱਟ ਵੱਜੀ, ਇੱਟ ਪਈ ਸੀ, ਇੱਟ ਤੇ ਵੱਜੀ ਆ ਪੈਠੇ ਦੀ, ਤੇ ਉਹਦੇ ਨਾਲ ਇਹਦਾ ਚੂੜਾ ਟੁੱਟ ਗਿਆ, ਨਾਲ ਇਹਦੀਆਂ ਰੀੜ੍ਹ ਦੀ ਹੱਡੀ ਦੀਆਂ ਨਾੜਾਂ ਦਬ ਗਈਆਂ, ਜਿਹਦੇ ਨਾਲ ਇਹ ਚੱਲਣ ਫਿਰਨ ਤੋਂ ਰਹਿ ਗਈ। ਆ ਲੱਤ ਇਹਦੀ ਜਾਮ ਹੀ ਹੋ ਗਈ। ਬਸ ਉਸ ਤੋਂ ਬਾਅਦ ਨਾਲ ਇੱਕ ਆ ਬਾਂਹ ਤੇ ਹੋ ਗਿਆ, ਬਾਂਹ ਵੀ ਜੁੜ ਗਈ ਇਹਦੀ ਇੱਥੇ ਹੀ। ਹੁਣ ਬਾਂਹ ਤਾਂ ਹੁਣ ਐਕਸਰਸਾਈਜ਼ ਕਰਾਉਂਦੇ ਨੇ ਡਾਕਟਰ। ਜਿੱਦਣ ਆਈ ਸੀ ਮਾਤਾ ਉਦੋਂ ਤਾਂ ਇੱਥੇ ਹੀ ਸੀ ਬਾਂਹ, ਹੁਣ ਤਾਂ ਖੁੱਲਣ ਲੱਗ ਗਈ ਕਾਫੀ ਹੱਦ ਤੱਕ।
ਉਹ ਭਾਜੀ ਆਂਦਾ ਹੁੰਦਾ ਆਪਣੇ ਉਹ ਹੱਡੀਆਂ ਵਾਲਾ ਉਹ।
ਹਾਂ, ਐਕਸਰਸਾਈਜ਼ ਡਾਕਟਰ ਆਉਂਦਾ ਹੁੰਦਾ ਨਾ, ਹਾਂ ਆਉਂਦਾ ਹੁੰਦਾ ਨਾ ਹੱਡੀਆਂ ਵਾਲਾ।
ਹੂੰ।
ਤੇ ਹੁਣ ਪਿਆਰੋ ਦਾ ਇਲਾਜ ਚੱਲਦਾ ਮਾਤਾ ਦਾ। ਮੈਂ ਇਹਨੂੰ ਜਦੋਂ ਮਾਤਾ ਕਹਿੰਦੇ ਕਿ ਨਹੀਂ ਮੈਂ ਤੇਰੀ ਭੈਣ ਆ, ਮੇਰੀ ਭੈਣ ਆ ਪਿਆਰੋ, ਮੇਰੀ ਭੈਣ ਵਾਸਤੇ ਅਰਦਾਸ ਕਰਿਓ ਸਾਰੇ। ਹੁਣ ਰੱਖੜੀਆਂ ਆ ਰਹੀਆਂ, ਮੇਰੀ ਭੈਣ ਖੁਸ਼ ਰਹੇ। ਜਿਵੇਂ ਕਿਵੇਂ ਦਿਨ ਕੱਟੀ ਜਾਂਦੀ, ਸਿਰ ਦਾ ਸਾਈਂ ਸੀਗਾ ਉਹ ਬਾਪੂ, ਜਿਹੜਾ ਸਿਰ ਦਾ ਸਾਈਂ ਸੀ ਇਹਦੇ, ਉਹਦੇ ਸਿਰ ਤੇ ਏਡੇ ਏਡੇ ਜੱਟਾਂ ਸੀਗੀਆਂ। ਸਾਰੀ ਉਮਰ ਉਹਨੇ ਸਾਧੂ ਵਾਲਾ ਹੀ ਜੀਵਨ ਬਤੀਤ ਕੀਤਾ ਉਹ ਬੰਦੇ ਨੇ। ਰੋਣਾ ਨਹੀਂ ਪਿਆਰੋ, ਰੋਣਾ ਨਹੀਂ, ਰੋਣਾ ਨਹੀਂ।
ਭਾਜੀ ਭੁੱਲਦਾ ਨਹੀਂ।
ਭੁੱਲਦਾ ਕਿਹਨੂੰ ਆ, ਨਹੀਂ ਭੁੱਲਦਾ ਹੁੰਦਾ। ਤੇਰੇ ਸਿਰ ਦਾ ਸਾਈਂ ਸੀਗਾ, ਭੁੱਲਣਾ ਕਿੱਥੇ ਆ? ਪਰ ਆਪਾਂ ਨੂੰ ਭੁੱਲ ਕੇ ਹੀ ਅੱਗੇ ਵਧਣਾ ਪੈਣਾ, ਠੀਕ ਆ? ਨਾ ਰੋ ਨਾ, ਫਿਰ ਤੇਰੀ ਸਿਹਤ ਖਰਾਬ ਹੋ ਜਾਊਗੀ। ਐ ਨਾ ਰੋ, ਰੋ ਨਾ, ਨਾ ਰੋ, ਨਾ ਰੋ।
ਭਾਜੀ ਭੁੱਲਦਾ ਨਹੀਂ।
ਕੋਈ ਨਾ, ਕੋਈ ਨਾ, ਚੁੱਪ ਕਰ ਜਾ।
ਇਹ ਤਾਂ ਜਾਨ ਮਾਰਦਾ ਜੀ ਭਾਜੀ, ਭੁੱਲੇ ਭੁੱਲੇ ਨੀ।
ਨਾਲ ਨਹੀਂ ਮਰ ਹੁੰਦਾ ਹੁੰਦਾ ਮਾਂ, ਨਾਲ ਮਰ ਹੁੰਦਾ ਕਦੇ? ਹੂੰ ਨਾ ਰੋ ਨਾ। ਇਸ ਭੈਣ ਵਾਸਤੇ, ਪਿਆਰੋ ਵਾਸਤੇ ਅਰਦਾਸ ਕਰਿਓ। ਰੱਖੜੀਆਂ ਦਾ ਤਿਉਹਾਰ ਆ ਰਿਹਾ ਮੂਹਰੇ, ਸਾਡੀਆਂ ਹਰ ਇੱਕ ਭੈਣ ਨੂੰ ਤੰਦਰੁਸਤੀ ਬਖਸ਼ੇ waheguru ਸੱਚੇ ਪਾਤਸ਼ਾਹ। ਅਰਦਾਸ ਕਰਿਓ ਸਾਡੀ ਭੈਣ ਪਿਆਰੋ ਨੂੰ ਵੀ ਤੰਦਰੁਸਤੀ ਬਖਸ਼ੇ। ਹੁਣ ਠੀਕ ਆ ਬਹੁਤ, ਪਹਿਲਾਂ ਤਾਂ ਹਾਰਟ ਦੀ ਪ੍ਰੋਬਲਮ ਹੈ। ਡਾਕਟਰ ਸਾਹਿਬ ਕੀ ਦਿੱਕਤ ਆਈ ਸੀ ਇਹਨਾਂ ਨੂੰ?
ਇਹਨਾਂ ਨੂੰ ਕਿਡਨੀ ਇਨਫੈਕਸ਼ਨ ਹੋ ਗਿਆ ਸੀ ਵਾਸ਼ਰੂਮ ਦਾ, ਬਾਥਰੂਮ ਦਾ।
ਹੂੰ
ਯੂ ਟੀ I ਕਰਕੇ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਿਆ ਸੀ, ਜਿਸ ਕਰਕੇ ਬੀ ਪੀ ਨਹੀਂ ਆ ਪਾ ਰਿਹਾ ਸੀ।
ਹੂੰ
ਤੇ ਨੋਰੇਡ ਤੇ ਚਲਾਇਆ ਸੀਗਾ, ਹੁਣ ਨੋਰਡ ਬੰਦ ਕਰਨਾ ਪੈ ਗਿਆ ਕਿਉਂਕਿ ਬੀ ਪੀ ਆਉਣ ਲੱਗ ਗਿਆ ਆਪਣੇ ਆਪ।
ਨਾਰਮਲ ਹੋ ਗਿਆ।
ਹਾਂ, ਪਹਿਲਾਂ ਫੀਵਰ ਆ ਰਿਹਾ ਸੀ, ਹੁਣ ਫੀਵਰ ਵੀ ਨਹੀਂ ਆ ਰਿਹਾ ਹੈਗਾ।
ਚਲੋ ਸ਼ੁਕਰ ਹੈ ਮਹਾਰਾਜ, ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਤੇ ਅਸੀਸਾਂ ਦੇ ਨਾਲ ਮੇਰੀ ਵੱਡੀ ਭੈਣ ਪਿਆਰੋ ਠੀਕ ਹੋ ਗਈ ਹੈ। ਅੱਗੋਂ ਵੀ ਕਰਿਓ ਮੇਰੀ ਵੱਡੀ ਭੈਣ ਪਿਆਰੋ ਵਾਸਤੇ ਨਾ, ਤੁਰਨ ਫਿਰਨ ਲੱਗ ਜੇ ਵੀ ਛੇਤੀ, ਆਪਦਾ ਘਰ ਸਾਂਭੇ ਜਾ ਕੇ। ਇਹਦਾ ਪਿੰਡ ਹੈਗਾ ਪਿਆਰੋ, ਤੇਰਾ ਪਿੰਡ ਕਿਹੜਾ? ਨਹੀਂ, ਬੈਰਸੀਆਂ ਪਿੰਡ ਆ, ਜ਼ਿਲ੍ਹਾ ਜਲੰਧਰ ਪੈ ਜਾਂਦਾ ਤੇ ਰਾਹੋਂ ਦੇ ਕੋਲੇ, ਤਹਿਸੀਲ ਰਾਹੋਂ ਪੈ ਜਾਂਦਾ।
ਬੈਠ ਸੀਗਾ। ਹਾਂ, ਰਾਹੋਂ ਪੈਂਦਾ। ਸਲੋ ਸਲੋ ਪੈਂਦਾ ਸਲੋ।
ਬੈਰਸੀਆਂ ਪਿੰਡ ਦੀ ਆ ਪਿਆਰੋ। ਪਿਆਰੋ ਚੌਂਕੀਦਾਰਨੀ ਆਪਦਾ ਜਾ ਕੇ ਕੰਮ ਕਰੇ ਭਾਈ, ਕਰਿਓ ਅਰਦਾਸ। Waheguru ਜੀ ਕਾ ਖਾਲਸਾ।